Chohla Sahib ਦੇ ਬਾਜ਼ਾਰ ਦੁਕਾਨਦਾਰਾਂ ਵੱਲੋਂ ਅਤੇ ਨਗਰ ਦੇ ਮੋਹਤਬਰਾਂ ਵੱਲੋਂ ਧਰਨਾ ਅਤੇ ਮੀਟਿੰਗਾਂ ਹੋਈਆਂ ਅੱਗੇ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਸਰਬਜੀਤ ਸਿੰਘ ਸਾਬੀ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਵੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਚ ਪੈਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ ਦੁਕਾਨਦਾਰ ਤੇ ਚਲਾਈਆਂ ਗੋਲੀਆਂ, ਇਹ ਸਭ ਰੋਕਣ ਸੰਬੰਧੀ ਹੋਈ ਤੀਸਰੀ ਮੀਟਿੰਗ। ਇਸ ਸਮੇਂ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਦਿੱਤੇ ਵਿਚਾਰ। ਉਹਨਾਂ ਦੱਸਿਆ ਕਿ ਬੁਰਾਈਆਂ ਰੋਕ ਕੇ ਚੰਗਿਆਈਆਂ ਲਿਆਉਣ ਵਾਸਤੇ ਸਾਡੇ ਅੰਦਰ ਜਾਗਰੂਕਤਾ ਅਤੇ ਸਾਡੀ ਆਪਸੀ ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਉਹਨਾਂ ਇਸ ਸੰਬੰਧੀ ਲੋਕਾਂ ਦੇ ਭਲੇ ਵਾਲੇ ਹੋਰ ਵੀ ਵਿਚਾਰ ਸਾਂਝੇ ਕੀਤੇ ਅਤੇ ਉਸ ਤੋਂ ਉਪਰੰਤ ਪਵਨ ਕੁਮਾਰ ਦੇਵਗਨ ਚੋਹਲਾ ਸਾਹਿਬ ਨੇ ਆਪਣੇ ਵਿਚਾਰ ਦੱਸਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਅਧਿਕਾਰੀ ਜੀ ਨੇ ਮੁਜਰਮਾਂ ਨੂੰ ਕਾਨੂੰਨ ਦੇ ਸ਼ਿਕੰਜੇ 'ਚ ਲਿਆਉਣ ਵਾਸਤੇ ਦੋ ਦਿਨ ਹੋਰ ਮੰਗੇ ਹਨ। ਇਸ ਲਈ ਅਸੀਂ ਚੋਹਲਾ ਸਾਹਿਬ ਬਾਜ਼ਾਰ ਦੇ ਲੋਕਾਂ ਨੂੰ ਅਤੇ ਚੋਹਲਾ ਸਾਹਿਬ ਨਗਰ ਨਿਵਾਸੀ ਮੋਹਤਬਰਾਂ ਨੂੰ ਬੇਨਤੀ ਕਰਦੇ ਹਾਂ ਕਿ ਧਰਨੇ ਦੀ ਅਤੇ ਮੀਟਿੰਗਾਂ ਦੀ ਤਰੀਕ ਪੱਕੀ ਕਰਕੇ ਆਪ ਜੀ ਨੂੰ ਜਲਦ ਹੀ ਦੱਸੀ ਜਾਵੇਗੀ। ਦੱਸ ਰਹੇ ਹਨ ਪਵਨ ਕੁਮਾਰ ਦੇਵਗਨ ਚੋਹਲਾ ਸਾਹਿਬ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾ- ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਚੋਹਲਾ ਸਾਹਿਬ ਦੇ ਬਾਜ਼ਾਰ ਦੁਕਾਨਦਾਰਾਂ ਵੱਲੋਂ ਅਤੇ ਨਗਰ ਦੇ ਮੋਹਤਬਰਾਂ ਵੱਲੋਂ ਧਰਨਾ ਅਤੇ ਮੀਟਿੰਗਾਂ ਹੋਈਆਂ ਅੱਗੇ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਸਰਬਜੀਤ ਸਿੰਘ ਸਾਬੀ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਵੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਚ ਪੈਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ ਦੁਕਾਨਦਾਰ ਤੇ ਚਲਾਈਆਂ ਗੋਲੀਆਂ, ਇਹ ਸਭ ਰੋਕਣ ਸੰਬੰਧੀ ਹੋਈ ਤੀਸਰੀ ਮੀਟਿੰਗ। ਇਸ ਸਮੇਂ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਦਿੱਤੇ ਵਿਚਾਰ। ਉਹਨਾਂ ਦੱਸਿਆ ਕਿ ਬੁਰਾਈਆਂ ਰੋਕ ਕੇ ਚੰਗਿਆਈਆਂ ਲਿਆਉਣ ਵਾਸਤੇ ਸਾਡੇ ਅੰਦਰ ਜਾਗਰੂਕਤਾ ਅਤੇ ਸਾਡੀ ਆਪਸੀ ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਉਹਨਾਂ ਇਸ ਸੰਬੰਧੀ ਲੋਕਾਂ ਦੇ ਭਲੇ ਵਾਲੇ ਹੋਰ ਵੀ ਵਿਚਾਰ ਸਾਂਝੇ ਕੀਤੇ ਅਤੇ ਉਸ ਤੋਂ ਉਪਰੰਤ ਪਵਨ ਕੁਮਾਰ ਦੇਵਗਨ ਚੋਹਲਾ ਸਾਹਿਬ ਨੇ ਆਪਣੇ ਵਿਚਾਰ ਦੱਸਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਅਧਿਕਾਰੀ ਜੀ ਨੇ ਮੁਜਰਮਾਂ ਨੂੰ ਕਾਨੂੰਨ ਦੇ ਸ਼ਿਕੰਜੇ 'ਚ ਲਿਆਉਣ ਵਾਸਤੇ ਦੋ ਦਿਨ ਹੋਰ ਮੰਗੇ ਹਨ। ਇਸ ਲਈ ਅਸੀਂ ਚੋਹਲਾ ਸਾਹਿਬ ਬਾਜ਼ਾਰ ਦੇ ਲੋਕਾਂ ਨੂੰ ਅਤੇ ਚੋਹਲਾ ਸਾਹਿਬ ਨਗਰ ਨਿਵਾਸੀ ਮੋਹਤਬਰਾਂ ਨੂੰ ਬੇਨਤੀ ਕਰਦੇ ਹਾਂ ਕਿ ਧਰਨੇ ਦੀ ਅਤੇ ਮੀਟਿੰਗਾਂ ਦੀ ਤਰੀਕ ਪੱਕੀ ਕਰਕੇ ਆਪ ਜੀ ਨੂੰ ਜਲਦ ਹੀ ਦੱਸੀ ਜਾਵੇਗੀ। ਦੱਸ ਰਹੇ ਹਨ ਪਵਨ ਕੁਮਾਰ ਦੇਵਗਨ ਚੋਹਲਾ ਸਾਹਿਬ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾ- ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ ਸਿੰਘਾ ਟੀਵੀ ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌਂ ਤੇਰਾਂ।